ਹੱਕ ਦੀ ਕਮਾ ਲੈ ਜਾਂ ਹੱਕ ਮਾਰ ਕੇ ਖਾ ਲੈ, ਆਖਰ ਖਾਣੀਆਂ ਤਾਂ ਦੋ ਰੋਟੀਆਂ। ਮਸਲਾ ਜ਼ਿੰਦਗੀ ਦੇ ਵਿੱਚ ਸਿਰਫ ਦੋ ਰੋਟੀਆਂ ਦਾ ਹੈ ਤੇ ਜੇਕਰ ਇਹ ਦੋ ਰੋਟੀਆਂ ਖਾਣੀਆਂ ਹੀ ਮੁਸ਼ਕਿਲ ਹੋ ਜਾਣ ਤੇ ਇੱਕ ਬਹੁਤ ਵੱਡਾ ਸਵਾਲ ਬਣ ਜਾਣ, ਤਾਂ ਇਹ ਖਬਰ ਤੁਹਾਡੇ ਵਾਸਤੇ ਹੈ, ਸਾਡੇ ਵਾਸਤੇ ਹੈ। ਇੱਕ ਪਾਸੇ ਜਿੱਥੇ ਭਾਰਤ ਡਿਜੀਟਲ ਇੰਡੀਆ ਬਣਨ ਦੀ ਦੌੜ ਦੇ ਵਿੱਚ ਲੱਗਾ ਹੋਇਆ ਹੈ ਤੇ ਦੂਸਰੇ ਪਾਸੇ ਇੱਥੇ ਆਮ ਲੋਕਾਂ ਨੂੰ ਦੋ ਰੋਟੀਆਂ ਖਾਣੀਆਂ ਵੀ ਇੱਕ ਬਹੁਤ ਵੱਡਾ ਮਸਲਾ ਬਣਦਾ ਜਾ ਰਿਹਾ ਹੈ। ਜੀ ਹਾਂ, ਇਹ ਖਬਰ ਇੱਕ ਸੰਗਰੂਰ ਤੋਂ ਹੈ। ਸੰਗਰੂਰ ਤੋਂ ਇੱਕ ਮਜ਼ਦੂਰ ਆਪਣੇ ਦੁਪਹਿਰ ਦੀ ਜਦੋਂ ਰੋਟੀ ਖਾਣ ਦੇ ਵਾਸਤੇ ਡੱਬਾ ਖੋਲ੍ਹਦਾ ਤਾਂ ਉਸ ਦੀ ਦਾਲ ਸਬਜ਼ੀ ਖਰਾਬ ਹੋ ਜਾਂਦੀ ਹੈ। ਉਹ ਜਾਂਦਾ ਇੱਕ ਰੇਹੜੀ ਦੇ ਉੱਪਰ ਤੇ ਰੇਹੜੀ ਦੇ ਉੱਪਰ ਜਾ ਕੇ ਉਸ ਨੂੰ ਇੱਕ ਬਹੁਤ ਵੱਡਾ ਧੱਕਾ ਲੱਗਦਾ ਹੈ ਕਿ 20 ਰੁਪਏ ਦੀ ਛੋਲਿਆਂ ਭਟੂਰਿਆਂ ਦੀ ਪਲੇਟ ਜਦੋਂ 40 ਰੁਪਏ ਉਸ ਦੇ ਕੋਲੋਂ ਦੁਕਾਨਦਾਰ ਮੰਗਦਾ ਹੈ ਤਾਂ ਉਸ ਦਾ ਦਿਲ ਧੜਕਣ ਲੱਗ ਪੈਂਦਾ ਤੇਜ਼ੀ ਦੇ ਨਾਲ, ਕਿਉਂਕਿ ਉਸ ਦੀ ਜੇਬ ਦੇ ਵਿੱਚ ਸਿਰਫ ਤੇ ਸਿਰਫ 50 ਰੁਪਏ ਸੀ। 40 ਰੁਪਈਆਂ ਦੀ ਜੇਕਰ ਛੋਲੇ ਭਟੂਰਿਆਂ ਦੀ ਉਹ ਪਲੇਟ ਖਾ ਕੇ ਆਪਣੀ ਜੇਬ ਦੇ ਵਿੱਚ ਸਿਰਫ 10 ਰੁਪਈਏ ਪਾ ਕੇ ਵਾਪਸ ਆਪਣੇ ਘਰ ਜਾਏਗਾ ਤਾਂ ਉਹ ਕਿਵੇਂ ਕਹੇਗਾ ਕਿ ਮੇਰਾ ਦੇਸ਼ ਮਹਾਨ ਹੈ। ਇਸ ਮਹਾਨ ਦੇਸ਼ ਦੀ ਇਸ ਘਟਨਾ ਨੂੰ ਲੈ ਕੇ ਤੁਸੀਂ ਇਹ ਵੀ ਕਹਿ ਸਕਦੇ ਹੋ ਕਿ ਇਹ ਬਹੁਤ ਛੋਟੀ ਜਿਹੀ ਗੱਲ ਹੈ, ਬਹੁਤ ਨਿੱਕੀ ਜਿਹੀ ਗੱਲ ਹੈ, ਪਰ ਉਸਨੇ ਇਹ ਨਿੱਕੀ ਗੱਲ ਨਹੀਂ ਸਮਝੀ। ਉਸਨੇ ਇਸ ਨੂੰ ਬਹੁਤ ਵੱਡੀ ਗੱਲ ਸਮਝਿਆ ਤੇ ਆਪਣੀ ਰੋਟੀ ਦਾ ਮਸਲਾ ਸਮਝਦਿਆਂ ਹੋਇਆਂ ਉਸਨੇ ਇਸ ਦੀ ਸ਼ਿਕਾਇਤ ਡੀਸੀ ਦਫ਼ਤਰ ਵੀ ਕੀਤੀ ਹੈ। ਡੀਸੀ ਦਫ਼ਤਰ ਵਾਲਿਆਂ ਨੇ ਇਸ ਦੇ ਉੱਪਰ ਪੜਤਾਲ ਕਰਨ ਦਾ ਵਾਅਦਾ ਵੀ ਕੀਤਾ। ਪੜਤਾਲ ਹੋਣੀ ਚਾਹੀਦੀ ਹੈ। ਮਹਿੰਗਾਈ ਇੰਨੀ ਜ਼ਿਆਦਾ ਵੱਧ ਗਈ ਹੈ ਕਿ ਇਸ ਮੁਲਕ ਦੇ ਵਿੱਚ ਦੋ ਵਕਤ ਦੀ ਰੋਟੀ ਖਾਣ ਦੇ ਲਈ ਵੀ ਲਾਲੇ ਪੈ ਗਏ ਨੇ। ਅਸੀਂ ਚੰਨ ਤੇ ਪਹੁੰਚ ਕੇ ਭੰਗੜੇ ਪਾਉਣ ਦੀਆਂ ਗੱਲਾਂ ਕਰਦੇ ਹਾਂ, ਅਸੀਂ ਸੂਰਜ ਨੂੰ ਵਿੰਨਣ ਦੀਆਂ ਗੱਲਾਂ ਕਰਦੇ ਹਾਂ, ਪਰ ਜੇਕਰ ਇੱਥੇ ਇੱਕ ਮਜ਼ਦੂਰ ਨੂੰ 40 ਰੁਪਏ ਦੀ ਭਟੂਰਿਆਂ ਦੀ ਪਲੇਟ ਲੈਣ ਦੇ ਲਈ ਇੱਕ ਬਹੁਤ ਵੱਡਾ ਮਸਲਾ ਲੱਗਦਾ ਹੈ, ਤਾਂ ਫਿਰ ਜਿਹੜੇ ਲੀਡਰ ਸਾਡੇ ਆਲੇ ਦੁਆਲੇ ਇਹਨਾਂ ਵੋਟਾਂ ਦੇ ਦਿਨਾਂ ਦੇ ਵਿੱਚ ਘੁੰਮਦੇ ਫਿਰਦੇ ਨੇ, ਉਹਨਾਂ ਨੂੰ ਇਹ ਸੋਚ ਲੈਣਾ ਚਾਹੀਦਾ ਕਿ ਹਾਲੇ ਤੱਕ ਤੁਸੀਂ ਦੇਸ਼ ਨੂੰ ਆਜ਼ਾਦ ਹੋਇਆ ਜੇਕਰ 75 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਤੇ ਹਾਲੇ ਤੱਕ ਤੁਸੀਂ ਗਰੀਬਾਂ ਦੀ ਰੋਟੀ ਦਾ ਪ੍ਰਬੰਧ ਨਹੀਂ ਕਰ ਸਕੇ। ਤੇ ਜੇਕਰ ਅਸੀਂ ਗੱਲ ਕਰਦੇ ਹਾਂ ਆਪਣੇ ਹਰੇਕ ਭਾਸ਼ਣ ਦੇ ਵਿੱਚ ਕਿ ਗਰੀਬੀ ਹਟਾਓ, ਗਰੀਬੀ ਹਟਾਓ, ਤਾਂ ਸੱਚ ਜਾਣਿਓ ਇਹਨਾਂ 75 ਸਾਲਾਂ ਦੇ ਵਿੱਚ ਤੁਸੀਂ ਗਰੀਬੀ ਨਹੀਂ ਹਟਾਈ, ਤੁਸੀਂ ਗਰੀਬ ਹਟਾਏ ਨੇ। ਮਸਲਾ ਬਹੁਤ ਵੱਡਾ ਹੈ। ਹੋ ਸਕਦਾ ਤੁਹਾਨੂੰ ਕਿ ਇਹ ਖਬਰ ਲੱਗੇ ਕਿ ਇਹ ਖਬਰ ਛੋਟੀ ਹੈ, ਪਰ ਇਹ ਖਬਰ ਛੋਟੀ ਨਹੀਂ, ਇਹ ਇੱਕ ਉੱਨਤ ਭਾਰਤ ਦੀ ਇੱਕ ਉਹ ਤਸਵੀਰ ਆ ਕਿ ਅਸਲ ਜ਼ਮੀਨੀ ਹਕੀਕਤ ਕੀ ਆ। ਜ਼ਮੀਨੀ ਹਕੀਕਤ ਇਹ ਹੈ ਕਿ ਜਿਵੇਂ ਸੰਗਰੂਰ ਦੇ ਵਿੱਚ ਇਸ ਮਜ਼ਦੂਰ ਦੇ ਨਾਲ ਹੋਇਆ ਕਿ ਉਸ ਨੂੰ ਆਪਣਾ ਦੁਪਹਿਰ ਦੀ ਰੋਟੀ ਖਾਣ ਵੇਲੇ ਜਦੋਂ ਭਟੂਰਿਆਂ ਦੀ ਪਲੇਟ 40 ਰੁਪਏ ਲੈਣ ਦੀ ਗੱਲ ਚੱਲੀ ਤਾਂ ਉਸਨੇ 400 ਵਾਰ ਸੋਚਿਆ ਤੇ ਜਾ ਕੇ ਡੀਸੀ ਦਫ਼ਤਰ ਦਾ ਕੁੰਡਾ ਖੜਕਾ ਦਿੱਤਾ। ਇਹ ਖਬਰ ਤੁਹਾਡੇ ਦਿਮਾਗ ਦਾ ਕੁੰਡਾ ਵੀ ਖੜਕਾਉਣ ਵਾਲੀ ਚਾਹੀਦੀ ਹੈ।
ਇਸ ਵਧਦੀ ਹੋਈ ਮਹਿੰਗਾਈ ਦੇ ਵਿੱਚ, ਇਸ ਵਧਦੇ ਹੋਏ ਬੇਵਜ੍ਹਾ ਇਸ ਸਾਨੂੰ ਮਹਿੰਗੇ ਹੋ ਰਹੇ ਸਮਾਨ ਦੇ ਵਿੱਚ ਸਾਨੂੰ ਕੁਝ ਸੋਚਣਾ ਪਏਗਾ, ਸਾਨੂੰ ਵੀ ਆਪਣੇ ਹੱਕਾਂ ਪ੍ਰਤੀ ਜਾਗਰੂਕ ਹੋਣਾ ਪਏਗਾ। ਪਰ ਅਫਸੋਸ, ਅਸੀਂ ਬੋਲਦੇ ਨਹੀਂ। ਸਾਨੂੰ ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਪਰ ਵੀ ਵੱਡੀ ਆਵਾਜ਼ ਉਠਾਉਣੀ ਚਾਹੀਦੀ ਹੈ। ਜੇਕਰ ਇਸ ਦੇਸ਼ ਨੂੰ ਸੁਧਾਰਨਾ ਹੈ, ਜੇਕਰ ਇਸ ਦੇਸ਼ ਨੂੰ ਚੰਗੇ ਪਾਸੇ ਲੈ ਕੇ ਜਾਣਾ ਹੈ, ਤਾਂ ਫਿਰ ਸਾਨੂੰ ਆਵਾਜ਼ ਉਠਾਉਣੀ ਪਏਗੀ, ਜਿਵੇਂ ਇਸ ਮਜ਼ਦੂਰ ਨੇ ਉਠਾਈ ਹੈ।
ਉਹ ਮੈਂ ਗਿਆ ਤੇ ਉੱਥੇ ਭਟੂਰਿਆਂ ਦੀ ਪਲੇਟ 20 ਕੁ ਰੁਪਏ ਦੀ ਹੁੰਦੀ ਆ, ਆਮ ਅਸੀਂ ਖਾਂਦੇ ਆ। ਤੇ ਉਸ ਦਿਨ ਮੇਰੇ ਤੋਂ ਉਹਨੇ 40 ਰੁਪਏ ਲੈ ਲਏ ਜੀ। ਮੇਰੀ ਜੇਬ ਦੇ ਸਿਰਫ 50 ਰੁਪਏ ਸੀਗੇ ਤੇ 50 ਰੁਪਏ ਲੈ ਲਏ ਜੀ। ਮੈਨੂੰ ਬਹੁਤ ਔਖਾ ਲੱਗਿਆ ਵੀ ਇਹਨੇ ਮੇਰੇ ਤੋਂ ਇੰਨੇ ਪੈਸੇ ਲੈ ਲਏ ਤੇ ਮੈਂ ਉਹਦੀ ਕੰਪਲੇਂਟ ਕਰੀ ਜੀ ਡੀਸੀ ਸਾਹਿਬ ਦੇ।
ਨਹੀਂ, ਪਹਿਲਾਂ ਤੁਸੀਂ ਖਾਂਦੇ ਸੀ ਉਹ ਤੋਂ 20 ਰੁਪਏ ਨੂੰ?
ਹਮ ਬਿਲਕੁਲ ਖਾਂਦਾ ਸੀਗਾ ਜੀ।
ਹਾਂ,
ਤੇ ਉਹਨੇ ਉਸ ਦਿਨ ਮੇਰੇ ਤੋਂ 40 ਰੁਪਏ ਲੈ ਲਏ ਜੀ।
ਫਿਰ ਤੁਸੀਂ ਕਿਹਾ?
ਫਿਰ ਤੁਸੀਂ ਕੀ ਗੱਲਬਾਤ ਕੀਤੀ?
ਮੈਂ ਉਹਨੂੰ ਕਿਹਾ, ਮੈਂ ਤੂੰ ਧੱਕਾ ਕਰ ਰਿਹਾ, ਤੂੰ ਜ਼ਿਆਦਾ ਪੈਸੇ ਲੈ ਰਿਹਾ। ਕਹਿੰਦਾ ਜੀ ਇਹਦਾ ਰੇਟ ਵੱਧ ਗਿਆ ਜੀ, ਐਂ ਵੱਧ ਗਿਆ।
ਹਾਂ ਹਾਂ
ਮੈਂ ਸਾਰੀ ਚੀਜ਼ ਦੇ ਰੇਟ ਫਿਕਸ ਨੇ, ਤੂੰ ਇੰਨਾ ਥੋੜ੍ਹੇ ਦਿਨਾਂ ਬਾਅਦ ਰੇਟ ਵਧਾ ਦਿੰਦਾ, ਤੂੰ ਗਲਤ ਕਰ ਰਿਹਾ ਕੰਮ ਇਹ।
ਹਾਂ ਹਾਂ, ਤੁਹਾਨੂੰ ਲੱਗਿਆ ਕਿ ਤੁਸੀਂ ਮਜ਼ਦੂਰੀ ਕਰਕੇ ਥੋੜ੍ਹੇ ਪੈਸੇ ਕਮਾ
ਹੋਰ ਮਤਲਬ ਥੋੜ੍ਹੇ ਪੈਸਿਆਂ 'ਚ ਮੇਰਾ ਗੁਜ਼ਾਰਾ ਹੁੰਦਾ ਸੀਗਾ, ਉਹ ਮੈਂ ਉਹਦੇ ਕਰਕੇ ਉਹਨੂੰ 40 ਰੁਪਏ ਦੇਣੇ ਪੈ ਗਏ ਜੀ ਮੈਨੂੰ ਮਜਬੂਰੀ 'ਚ।
ਇਹੋ ਜਿਹੇ ਛੋਟੇ ਕੰਮ ਦੇ ਲਈ ਜਦੋਂ ਕੰਪਲੇਂਟ ਕੀਤੀ ਤਾਂ ਤੁਹਾਨੂੰ ਕੀ ਲੱਗਿਆ ਵੀ ਹਾਂ, ਅਫਸਰ ਤੁਹਾਡੀ ਮਦਦ ਕਰਨਗੇ?
ਉੱਥੇ ਜਾਣਾ ਚਾਹੀਦਾ।
ਜੀ ਮੈਨੂੰ ਤਾਂ ਇਹੀ ਆਸ ਕਰਕੇ ਮੈਂ ਕੰਪਲੇਂਟ ਕਰੀ ਜੀ ਮੇਰੀ ਮਦਦ ਕਰਨਗੇ, ਪਰ ਮੈਨੂੰ ਕੁਝ ਬੰਦੇ ਮਜ਼ਾਕ ਕਰਦੇ ਸੀ ਵੀ ਤੂੰ ਇਹ ਕੀ ਕਰ ਰਿਹਾ, ਬਹੁਤ ਮਜ਼ਾਕ ਕਰਦੇ ਵੀ ਤੂੰ ਕੰਪਲੇਂਟ ਕਰ ਰਿਹਾ, ਇਹ ਕੋਈ ਗੱਲ ਆ ਕਰਨ ਵਾਲੀ। ਪਰ ਅੱਜ ਤੁਸੀਂ ਮੇਰੇ ਕੋਲ ਪਹੁੰਚੇ ਹੋ, ਮੇਰੀ ਗੱਲ ਸੁਣੀ ਆ।
ਨਹੀਂ ਨਹੀਂ, ਅੱਛਾ, ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਜਦੋਂ ਗਏ ਫਿਰ ਤੁਸੀਂ ਕਿਸੇ ਨੂੰ ਨਾਲ ਲੈ ਕੇ ਗਏ ਜਾਂ ਸਿੱਧੀ?
ਨਹੀਂ, ਮੈਂ ਕਿਸੇ ਨੂੰ ਨਾਲ ਨਹੀਂ ਲੈ ਕੇ ਗਿਆ, ਮੈਂ ਤਾਂ ਖੁਦ ਹੀ ਗਿਆ ਸੀ।
ਹਾਂ
ਉਹ ਅਰਜ਼ੀ ਨਵੀਸ ਤੋਂ ਅਰਜ਼ੀ ਲਿਖਿਆ ਜੀ ਤੇ ਮੈਂ ਡੀਸੀ ਸਾਹਿਬ ਦੇ ਜਿੱਥੇ ਕਮਰਾ ਨੰਬਰ 106 ਆ, ਉੱਥੇ ਕੰਪਲੇਂਟ ਦੇ ਕੇ ਆਇਆ ਜੀ।
ਹਾਂ
ਪ੍ਰਸ਼ਾਸਨ ਦੇ ਵੱਲੋਂ ਤੁਹਾਡੀ ਕੰਪਲੇਂਟ ਦੇ ਉੱਪਰ ਕੀ ਅਸਰ ਹੋਇਆ? ਤੁਹਾਨੂੰ ਕੀ ਕਿਹਾ ਪ੍ਰਸ਼ਾਸਨ ਨੇ? ਕਾਗਜ਼ ਪੱਤਰ ਫੜੇ ਤੁਹਾਡੇ?
ਹਾਂ ਜੀ, ਮੇਰਾ ਪ੍ਰਸ਼ਾਸਨ ਨੇ ਕਾਗਜ਼ ਪੱਤਰ ਫੜਿਆ ਤੇ ਉਹ ਤਾਂ ਕਰਕੇ ਤੁਸੀਂ ਮੇਰੇ ਕੋਲੇ ਆਏ ਹੋ ਜੀ।
ਹਾਂ, ਹੁਣ ਉਹਨਾਂ ਨੇ ਕਿਹਾ ਵੀ ਅਸੀਂ ਕਾਰਵਾਈ ਕਰਾਂਗੇ, ਤੁਹਾਨੂੰ ਲੱਗਦਾ ਕਿ ਆਮ ਬੰਦੇ ਦੀ ਸੁਣੀ ਜਾਂਦੀ ਹੈ?
ਬਿਲਕੁਲ ਸੁਣੀ ਜਾਂਦੀ ਆਮ ਬੰਦੇ ਦੀ, ਤੁਸੀਂ ਆਏ ਹੋ ਤਾਂ ਸੁਣਨਗੇ ਹੀ ਮੇਰੀ।
ਠੀਕ। ਆਸ ਲੱਗਦੀ ਵੀ ਹਾਂ, ਜਿਹੜਾ ਪ੍ਰਸ਼ਾਸਨ ਆ ਉਹ ਕਿਸੇ ਬੰਦੇ ਦੇ ਛੋਟੇ ਮੋਟੇ ਹਰ ਕੰਮ ਦੇ ਉੱਪਰ ਉਹਨੂੰ ਇਨਸਾਫ ਦੇ ਸਕਦਾ।
ਬਿਲਕੁਲ ਮਿਲੂਗਾ ਜੀ, ਮੈਨੂੰ ਵੀ ਇਨਸਾਫ ਮਿਲੂਗਾ ਤੇ ਬਾਕੀ ਆਉਣ ਵਾਲੇ ਹੋਰ ਬੰਦਿਆਂ ਨੂੰ ਜਿਹਨੂੰ ਲੋੜ ਆ ਇਨਸਾਫ ਦੀ, ਉਹਨੂੰ ਵੀ ਮਿਲਣਾ ਚਾਹੀਦਾ। ਪਰ ਗੱਲ ਐ ਪਹਿਲ ਕਰਨੀ ਚਾਹੀਦੀ ਹੈ ਜੀ ਬੰਦੇ ਨੂੰ।
ਅੱਛਾ, ਤੁਹਾਨੂੰ ਲੱਗਿਆ ਨਹੀਂ ਵੀ ਮੈਂ ਨਾ ਜਾਵਾਂ, ਗੱਲ ਤਾਂ ਛੋਟੀ ਜਿਹੀ ਹੈ, ਕੋਈ ਨਾ ਅੱਜ ਖਾ ਲਿਆ, ਦੁਬਾਰੇ ਫਿਰ
ਨਹੀਂ, ਗੱਲ ਛੋਟੀ ਨਹੀਂ ਹੈਗੀ ਜੀ, ਗੱਲ ਰੋਜ਼ ਰੂਟੀਨ ਦੀ ਹੈ ਜੀ ਇਹ ਗੱਲ। ਕਈ ਵਾਰ ਹੋਰ ਮੇਰੇ ਵੀਰ ਭਾਈ ਨੇ, ਉਹਨਾਂ ਦੀ ਵੀ ਸਬਜ਼ੀ ਖਰਾਬ ਹੋ ਜਾਂਦੀ ਹੈ ਜੀ, ਉਹ ਵੀ ਮਜਬੂਰੀ 'ਚ ਖਾਣਾ ਪੈ ਜੇ, ਫਿਰ ਇੰਨਾ ਧੱਕਾ, ਇੰਨਾ ਪੈਸੇ ਲੈ ਲੈਣੇ।
ਕਈ ਵਾਰ ਦਿਹਾੜੀ ਵੀ ਨਹੀਂ ਲੱਗਦੀ ਹੋਣੀ।
ਲੱਗਦੀ ਨਹੀਂ ਦਿਹਾੜੀਆਂ, ਮਹੀਨੇ 'ਚ ਤਾਂ 20 ਦਿਹਾੜੀਆਂ ਨਹੀਂ ਲੱਗਦੀਆਂ ਸਾਡੀਆਂ, ਤੇ ਸਾਨੂੰ ਔਖਾ ਬਹੁਤ ਹੋ ਜਾਂਦਾ ਜੀ।
ਆਮ ਲੋਕ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.